ਚਿੜੀ ਕਾਂ ਨੂੰ ਕਹਿਣ ਲੱਗੀ ਵੀ ਕਾਵਾਂ, ਗੱਲ ਸੁਣ, ਜੇ ਤੂੰ ਪਹਿਲਾਂ ਬੱਚੇ ਦਿੱਤੇ ਨਾ, ਇੱਕ ਤੂੰ ਖਾਣਾ ਤੇ ਇੱਕ ਮੈਂ ਖਾਣਾ। ਜੇ ਮੈਂ ਦਿੱਤੇ, ਇੱਕ ਤੇਰਾ, ਇੱਕ ਮੇਰਾ। ਉਹ ਕਾਂ ਨੇ ਮਾੜੀ ਕਿਸਮਤ ਵਾਲੇ ਨੇ ਤੇ ਪਹਿਲਾਂ ਬੱਚੇ ਕੱਢ ਲਏ ਤੇ ਚਿੜੀ ਜਾ ਵੜੀ। ਕਹਿੰਦੀ, ਲਿਆ ਬਈ, ਇੱਕ ਕਾਂ ਨੇ ਖਾ ਲਿਆ, ਇੱਕ। ਜਦੋਂ ਚਿੜੀ ਨੇ ਕੱਢੇ ਬੱਚੇ ਤੇ ਕਾਂ ਜਾ ਵੜਿਆ। ਕਹਿੰਦਾ, ਲਿਆ ਵੀ ਬੱਚਾ। ਕਹਿੰਦੀ, ਥੇ ਹੋਣਿਆ ਕਾਣਿਆ, ਆ ਗੰਦਾ ਤੇਰੀ ਚੁੰਝ ਨੂੰ ਕਿੰਨਾ ਲੱਗਾ, ਭਾਲਦਾ ਬੱਚਾ। ਜਾ ਇਉਂ ਕਰ, ਜੇ ਬੱਚਾ ਖਾਣਾ, ਨਦੀ ਤੇ ਜਾ ਕੇ ਚੁੰਝ ਧੋ ਆ, ਆਉਂਦਾ ਹੀ ਖਾ ਲਈਂ। ਨਦੀ ਨੂੰ ਭਜਾਤਾ। ਜਦੋਂ ਨਦੀ 'ਚ ਜਾ ਕੇ ਚੁੰਝ ਪਾਉਣ ਲੱਗਾ, ਉਹ ਬੂ ਬੂ ਕਰਕੇ ਪੈ ਨਿਕਲੀ। ਕਹਿੰਦੀ, ਵੇ ਥੇ ਹੋਣਿਆ, ਸਾਰੀ ਨੂੰ ਗਾਲੇਂਗਾ, ਆਹ ਕੀ ਕਰਦਾ? ਉਹ ਕਹਿੰਦਾ, ਮੈਂ ਚੁੰਝ ਧੋਣੀ। ਉਹ ਕਹਿੰਦੀ, ਐਂ ਧੋਣੀ ਐ? ਕੋਈ ਭਾਂਡਾ ਲਿਆ, ਉਹਦੇ 'ਚ ਮੈਂ ਛੱਲ ਮਾਰੂੰਗੀ ਤੇ ਪਾਸੇ ਹੋ ਕੇ ਧੋ ਲਈਂ। ਉੱਥੋਂ ਜਿਉਂ ਉੱਡਿਆ, ਪਿੰਡਾਂ 'ਚ ਵੜ ਗਿਆ ਤੇ ਘੁਮਿਆਰਾਂ ਦੀ ਕੰਧ ਤੇ ਬਹਿ ਗਿਆ ਜਾ ਕੇ। ਕਹਿੰਦਾ, ਸੁਣ ਘੁਮਿਆਰ ਘੁਮਿਆਰ, ਲੈਣਾ ਠੁਕਾਰੂਗਾ ਠਿੱਕਰਾ, ਧੋਣਾ ਝੰਜਾਲੂਗਾ ਪਾਣੀ। ਲੈਣਾ ਠੁਕਾਰੂਗਾ, ਧੋਣਾ ਝੰਜਾਲੂਗਾ, ਖਾਣੇ ਚਿੜੀ ਕੇ ਚੈਂਚਲੇ, ਕੋਈ ਘਾਗ ਬਟਾਰੂਗਾ। ਉਹ ਆਂਹਦਾ ਵੀ ਅਸੀਂ ਤਾਂ ਤੌੜਿਆਂ ਦਾ ਕੰਮ ਹੀ ਛੱਡਤਾ। ਤੂੰ ਇਉਂ ਕਰ, ਮਿੱਟੀ ਲਿਆ ਤੇ ਤੈਨੂੰ ਭਾਈ ਪੱਥ ਦਿਆਂਗੇ। ਟੋਏ ਤੇ ਜਾ ਬੈਠਾ। ਕਹਿੰਦਾ, ਸੁਣ ਟੋਆ ਟੋਆ, ਉਹ ਪੱਟਣਾ ਮਟਾਰੂਗਾ ਮਿੱਟੀ, ਪੱਥਣਾ ਡਕਾਰੂਗਾ ਡਿੱਕਰਾ। ਪੱਟਣਾ ਮਟਾਰੂਗਾ, ਪੱਥਣਾ ਡਕਾਰੂਗਾ, ਧੋਣਾ ਝੰਜਾਲੂਗਾ, ਖਾਣੇ ਚਿੜੀ ਕੇ ਚੈਂਚਲੇ, ਕੋਈ ਘਾਗ ਬਟਾਰੂਗਾ। ਉਹ ਕਹਿੰਦਾ, ਵਿਹੜੇ ਵਾਲੀਆਂ ਆਈਆਂ ਕੱਲ੍ਹ, ਉਹਨਾਂ ਕੋਲੇ ਮਾਂਜੇ ਸੀ, ਜਿਹੜੀ ਭੋਰਾ ਸੀ ਹੂੰਝ ਹਾਂਝ ਕੇ ਲੈ ਗਈ। ਹੁਣ ਤਾਂ ਇੱਥੇ ਕੱਖ ਵੀ ਨਹੀਂ। ਟੋਆ ਕਹਿੰਦਾ, ਇਉਂ ਕਰ, ਹਰਨ ਦਾ ਸਿੰਗ ਲਿਆ, ਉਹਦੇ ਨਾਲ ਪੱਟ ਕੇ ਲੈ ਜੀਂ। ਜੰਗਲਾਂ ਨੂੰ ਚੜ੍ਹ ਗਿਆ, ਹਰਨ ਤੇ ਜਾ ਬੈਠਾ। ਕਹਿੰਦਾ, ਸੁਣ ਹਰਨ ਹਰਨ, ਲੈਣਾ ਸੁੰਗਾੜਗਾ ਸਿੰਗ, ਲੈਣਾ ਸੁੰਗਾੜਗਾ, ਪੱਟਣਾ ਮਟਾਰੂਗਾ, ਪੱਥਣਾ ਡਕਾਰੂਗਾ, ਧੋਣਾ ਝੰਜਾਲੂਗਾ, ਖਾਣੇ ਚਿੜੀ ਕੇ ਚੈਂਚਲੇ, ਕੋਈ ਘਾਗ ਬਟਾਰੂਗਾ। ਉਹ ਕਹਿੰਦਾ, ਇਹ ਭੈਣ ਦੇਣਿਆ ਮੂਲੀ ਆ ਵੀ ਤੈਨੂੰ ਪੱਟ ਕੇ ਫੜਾ ਦਿਆਂ? ਕੁੱਤਾ ਲਿਆ, ਉਹ ਮਾਰ ਦੂਗਾ ਤੇ ਦੋਏ ਲੈ ਜੀਂ। ਉਹ ਵੀ ਕਿਸੇ ਪਿੰਡ 'ਚ ਫੇਰ ਵੜ ਗਿਆ ਤੇ ਵਿਹੜੇ ਵਾਲਿਆਂ ਦਾ ਰੱਖਿਆ ਸੀ, ਨਾ ਰੋਟੀ ਪਾਉਂਦੇ, ਜੱਤਲ ਜਿਹਾ, ਉਹਦੇ ਤੇ ਆ ਕੇ ਬਹਿ ਗਿਆ। ਕਹਿੰਦਾ, ਸੁਣ ਕੂਰ ਕੂਰ, ਮਾਰਨਾ ਹਨਾੜੂਗਾ ਹਰਨ, ਲੈਣਾ ਸੰਗਾੜੂਗਾ ਸਿੰਗ। ਮਾਰਨਾ ਹਨਾੜੂਗਾ, ਲੈਣਾ ਸੰਗਾੜੂਗਾ, ਪੱਟਣਾ ਮਟਾਰੂਗਾ, ਪੱਥਣਾ ਡਕਾਰੂਗਾ, ਧੋਣਾ ਝੰਜਾਲੂਗਾ, ਖਾਣੇ ਚਿੜੀ ਕੇ ਚੈਂਚਲੇ, ਕੋਈ ਘਾਗ ਬਟਾਰੂਗਾ। ਉਹ ਕਹਿੰਦਾ, ਮੈਨੂੰ ਤਾਂ 3 ਦਿਨ ਹੋ ਗਏ ਭੈਣ ਟੱਟੀ ਨਹੀਂ ਆਈ, ਰੋਟੀ ਨਹੀਂ ਪਾਈ, ਮੈਂ ਹਰਨ ਕਿੱਥੋਂ ਮਾਰ ਦੂੰ? ਉਹ ਕਹਿੰਦਾ, ਫਿਰ ਇਉਂ ਕਰ, ਹਰਨ ਮਾਰ ਦੂੰ, ਮੈਂਹ ਦਾ ਦੁੱਧ ਲਿਆ।
ਉਹ ਮੱਛਰ ਦੀ ਖਾਧੀ ਬੈਠੀ ਛੱਪੜ 'ਚ, ਹੱਡ ਨਿਕਲੇ ਵੇ, ਉਹਦੇ ਤੇ ਜਾ ਕੇ ਬਹਿ ਗਿਆ। ਕਹਿੰਦਾ ਸੁਣ ਮੈਂਸ ਮੈਂਸ, ਉਹ ਲੈਣਾ ਦਦਾਰੂਗਾ ਦੁੱਧ, ਲਕਾਉਣਾ ਕਤਾਰਗਾ ਕੁੱਤੇ ਨੂੰ। ਲੈਣਾ ਦਦਾਰਗਾ, ਲਕਾਉਣਾ ਕਤਾਰੂਗਾ, ਮਾਰਨਾ ਹਨਾੜੂਗਾ, ਲੈਣਾ ਸੰਗਾੜੂਗਾ, ਪੱਟਣਾ ਮਟਾਰੂਗਾ, ਪੱਥਣਾ ਟਕਾਰੂਗਾ, ਧੋਣਾ ਝੰਝਾਲੂਗਾ, ਖਾਣੇ ਚਿੜੀ ਕੇ ਚੈਂਚਲੇ ਕੋਈ ਘਾਗ ਬਟਾਰੂਗਾ। ਉਹ ਕਹਿੰਦੀ ਵੀ ਗੋਹਾ ਹੀ ਨਹੀਂ ਆਇਆ, ਪੱਠਾ ਤਾਂ ਕੋਈ ਪਾਉਂਦਾ ਨਹੀਂ, ਨੇਕੜੂ ਕਿੱਥੋਂ ਮੈਂ ਦੇ ਦਿਆਂ ਤੈਨੂੰ? ਕਹਿੰਦੀ ਇਉਂ ਕਰ ਵੀ ਘਾਹ ਦੀ ਪੰਡ ਲਿਆ ਤੇ ਮੈਂ ਰੱਜ ਕੇ ਤੈਨੂੰ ਦੁੱਧ ਦੇ ਦੂੰਗੀ। ਕਿਸੇ ਬੇਹਿੰਮਤੇ ਦੇ ਖੇਤ 'ਚ ਨਾ ਐਡਾ ਐਡਾ ਖੜਾ ਲੱਕ ਲੱਕ, ਉੱਥੇ ਜਾ ਕੇ ਬਹਿ ਗਿਆ। ਕਹਿੰਦਾ ਸੁਣ ਮੈਰਾ ਮੈਰਾ, ਖੋਤਣਾ ਘੁਆਸੂਗਾ ਘਾਹ, ਪਾਉਣਾ ਮਝਾਰਗਾ ਮੱਝ ਨੂੰ। ਖੋਤਣਾ ਘੁਆਸਗਾ, ਪਾਉਣਾ ਮਝਾਰਗਾ, ਲੈਣਾ ਦਦਾਰਗਾ, ਲਕਾਉਣਾ ਕਤਾਰੂਗਾ, ਮਾਰਨਾ ਹਨਾੜੂਗਾ, ਲੈਣਾ ਸੰਗਾੜੂਗਾ, ਪੱਟਣਾ ਮਟਾਰੂਗਾ, ਪੱਥਣਾ ਟਕਾਰੂਗਾ, ਧੋਣਾ ਝੰਝਾਲੂਗਾ, ਖਾਣੇ ਚਿੜੀ ਕੇ ਚੈਚਲੇ ਕੋਈ ਘਾਗ ਬਟਾਰੂਗਾ। ਉਹ ਕਹਿੰਦਾ ਭੈਣ ਦੇਣਾ ਕੋਈ ਰੰਬਾ ਦਾਤੀ ਲਿਆ ਤੇ ਉਹਦੇ ਨਾਲ ਵੱਢ ਕੇ ਲੈ ਜਾ ਜਿੰਨਾ ਲੋੜ ਆ। ਉੱਥੋਂ ਨਾ ਮੁੜਿਆ ਤੇ ਮਿਸਤਰੀ ਸੀਗਾ ਅਮਲੀ, ਉਹਦਾ ਤੜਕੇ ਆਰਨ ਪਾਇਆ ਤੇ ਉਹਦੀ ਕੰਧ ਤੇ ਆ ਕੇ ਬਹਿ ਗਿਆ। ਉਹਨੂੰ ਕਹਿੰਦਾ ਸੁਣ ਲੁਹਾਰ ਲੁਹਾਰ, ਲੈਣਾ ਰਬਾਬਗਾ ਰੰਬਾ, ਖੋਤਣਾ ਘੁਆਸੂਗਾ ਘਾਹ। ਲੈਣਾ ਰਬਾਬਗਾ, ਖੋਤਣਾ ਘੁਆਸੂਗਾ, ਪਾਉਣਾ ਮਝਾਰੂਗਾ, ਲੈਣਾ ਦਦਾਰੂਗਾ, ਲਕਾਉਣਾ ਕਤਾਰੂਗਾ, ਮਾਰਨਾ ਹਨਾੜੂਗਾ, ਲੈਣਾ ਸੰਗਾੜੂਗਾ, ਪੱਟਣਾ ਮਟਾਰੂਗਾ, ਪੱਥਣਾ ਟਕਾਰੂਗਾ, ਧੋਣਾ ਝੰਝਾਲੂਗਾ, ਖਾਣੇ ਚਿੜੀ ਕੇ ਚੈਂਚਲੇ ਕੋਈ ਘਾਗ ਬਟਾਰੂਗਾ। ਕਹਿੰਦਾ ਭੈਣ ਦੇਣਾ ਕਿੱਥੇ ਆਇਆ ਸਵੇਰੇ। ਉਹਨੇ ਪੱਤਰਾ ਲਾਤਾ ਆਰਨ ਦੇ ਵਿੱਚ ਲੋਹੇ ਦਾ। ਜਦੋਂ ਮਿਰਚ ਵਰਗਾ ਹੋ ਗਿਆ ਤਾਂ ਸੰਨੀ ਨਾਲ ਫੜ ਕੇ ਕਹਿੰਦਾ ਲੈ ਫੜ। ਉਹਨੇ ਪੈਰਾਂ ਨਾਲ ਫੜਨ ਲੱਗਾ, ਢਿੱਡ ਮੱਚ ਗਿਆ, ਲੱਤਾਂ ਮੱਚ ਗਈਆਂ, ਚੁੰਝ ਪਾਈ, ਚੁੰਝ ਗਈ ਤੇ ਭੁੱਜੀ ਛੱਲੀ ਵਰਗਾ ਹੋ ਗਿਆ। ਤੇ ਚਿੜੀ ਕੋਲੇ ਜਾ ਵੜਿਆ। ਹੁਣ ਤਾਂ ਖਵਾ ਦੇ। ਕਹਿੰਦੀ ਉਹਨੇ ਚੱਕੀ ਦਾ ਪੁੜ ਚੱਕਤਾ, ਕਹਿੰਦੀ ਥੱਲੇ ਬਹਿ ਜਾ। ਤੇ ਪ੍ਰਾਹੁਣਾ ਬਣ ਕੇ ਬਹਿ ਗਿਆ, ਉਹਨੇ ਉੱਤੋਂ ਛੱਡਤਾ, ਭੁੱਜਿਆ ਤਾਂ ਪਿਆ ਹੀ ਸੀ, ਉਹਨੂੰ ਵੀ ਮਸਲ ਸਿੱਟਿਆ ਬਸ।